ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਅੱਜ ਇਸ ਵੀਡੀਓ ਨੂੰ ਵੇਖ ਲਿਆ ਤਾਂ ਤੁਹਾਡਾ ਮੋਟਾਪਾ ਜੜ੍ਹ ਤੋਂ ਖਤਮ ਹੋ ਜਾਵੇਗਾ। ਜੇਕਰ ਤੁਸੀਂ ਮੋਟੇ ਹੋ, ਤੁਹਾਡਾ ਪੇਟ ਬਾਹਰ ਨੂੰ ਨਿਕਲਿਆ ਹੈ, ਤੁਹਾਡੀ ਚਰਬੀ ਵੱਧ ਚੁੱਕੀ ਹੈ, ਤਾਂ ਦੋਸਤੋ ਘਬਰਾਓ ਨਾ, ਇਹ ਵੀਡੀਓ ਤੁਹਾਡਾ ਇਸ ਸਮੱਸਿਆ ਦਾ ਸੋਲੂਸ਼ਨ ਕਰ ਦੇਵੇਗੀ, ਤੁਹਾਨੂੰ ਪਤਲਾ ਕਰ ਦੇਵੇਗੀ, ਤੁਹਾਡੇ ਵਜ਼ਨ ਨੂੰ ਬਹੁਤ ਹੀ ਜਲਦੀ ਘੱਟ ਕਰ ਦੇਵੇਗੀ। ਬਸ ਤੁਹਾਨੂੰ ਕੇਵਲ ਇਸ ਵੀਡੀਓ ਨੂੰ ਪੂਰਾ ਵੇਖਣਾ ਹੈ ਤਾਂ ਕਿ ਤੁਸੀਂ ਸਮਝ ਸਕੋ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕਿ ਤੁਹਾਡੇ ਵਜ਼ਨ ਨੂੰ ਬਹੁਤ ਹੀ ਜਲਦੀ ਘੱਟ ਕਰ ਸਕਦੀ ਹੈ। ਉਹ ਚੀਜ਼ ਤੁਹਾਡੇ ਘਰ ਦੇ ਕਿਚਨ ਦੇ ਵਿੱਚ ਹੀ ਮੌਜੂਦ ਹੈ, ਲੇਕਿਨ ਤੁਹਾਨੂੰ ਉਸ ਦੇ ਇਸਤੇਮਾਲ ਦਾ ਸਹੀ ਤਰੀਕਾ ਨਹੀਂ ਪਤਾ ਜਿਸ ਦੇ ਨਾਲ ਤੁਸੀਂ ਆਪਦੇ ਵਜ਼ਨ ਨੂੰ ਘੱਟ ਕਰ ਸਕੋ। ਇਸ ਲਈ ਇਸ ਵੀਡੀਓ ਨੂੰ ਪੂਰਾ ਵੇਖਿਓ ਅਤੇ ਇਸ ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੇ ਮੋਟਾਪੇ ਨੂੰ ਖਤਮ ਕਰਨ ਦੇ ਨਾਲ-ਨਾਲ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰੇਗੀ। ਦੋਸਤੋ, ਜਿਸ ਚੀਜ਼ ਦੀ ਮੈਂ ਗੱਲ ਕਰ ਰਿਹਾ ਹਾਂ ਉਹ ਹੈ ਦੋਸਤੋ ਸੌਂਫ। ਜੀ ਹਾਂ ਦੋਸਤੋ, ਉਹੀ ਸੌਂਫ ਜਿਸ ਨੂੰ ਆਪਾਂ ਖਾਣਾ ਖਾਣ ਤੋਂ ਬਾਅਦ ਇਸਤੇਮਾਲ ਕਰਦੇ ਹਾਂ। ਆਪਾਂ ਕਦੇ ਵੀ ਰੈਸਟੋਰੈਂਟ ਜਾਂ ਫਿਰ ਢਾਬੇ ਦੇ ਵਿੱਚ ਖਾਣਾ ਖਾਈਏ ਤਾਂ ਖਾਣੇ ਤੋਂ ਬਾਅਦ ਆਪਾਂ ਨੂੰ ਸੌਂਫ ਜ਼ਰੂਰ ਸਰਵ ਕੀਤੀ ਜਾਂਦੀ ਹੈ, ਲੇਕਿਨ ਇਹ ਸੌਂਫ ਸਰਵ ਕਰਨ ਦਾ ਮਕਸਦ ਆਪਣੇ ਪੇਟ ਨੂੰ ਸਹੀ ਰੱਖਣਾ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਸੀਂ ਸੌਂਫ ਨੂੰ ਕਿਸ ਤਰ੍ਹਾਂ ਨਾਲ ਇਸਤੇਮਾਲ ਕਰਨਾ ਹੈ ਜਿਸ ਦੇ ਨਾਲ ਤੁਸੀਂ ਆਪਦੇ ਮੋਟਾਪੇ ਨੂੰ ਘੱਟ ਕਰ ਸਕੋ। ਤੁਹਾਨੂੰ ਆਪਦੇ ਵਜ਼ਨ ਨੂੰ ਘੱਟ ਕਰਨ ਦੇ ਲਈ ਇੱਕ ਡਰਿੰਕ ਤਿਆਰ ਕਰਨਾ ਹੋਵੇਗਾ। ਇਸ ਨੂੰ ਤਿਆਰ ਕਿਵੇਂ ਕਰਨਾ ਹੈ? ਰਾਤ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਸੌਂਫ ਨੂੰ ਭਿਉਂ ਕੇ ਰੱਖ ਦੇਵੋ ਅਤੇ ਸਾਰੀ ਰਾਤ ਤੁਸੀਂ ਇਸ ਨੂੰ ਐਵੇਂ ਹੀ ਰਹਿਣ ਦਿਓ ਅਤੇ ਸਵੇਰੇ ਉੱਠਦੇ ਸਭ ਤੋਂ ਪਹਿਲਾਂ ਖਾਲੀ ਪੇਟ ਤੁਸੀਂ ਇਸ ਪਾਣੀ ਨੂੰ ਥੋੜ੍ਹਾ ਜਿਹਾ ਕੋਸਾ ਕਰਨਾ ਹੈ ਅਤੇ ਫਿਰ ਇਸ ਪਾਣੀ ਨੂੰ ਛਾਣ ਕੇ ਪੀ ਲੈਣਾ ਹੈ। ਤੁਸੀਂ ਚਾਹੋ ਤਾਂ ਉਸ ਸੌਂਫ ਨੂੰ ਵੀ ਚਬਾ ਚਬਾ ਕੇ ਖਾ ਸਕਦੇ ਹੋ, ਇਸ ਦੇ ਨਾਲ ਤੁਹਾਨੂੰ ਦੁੱਗਣਾ ਫਾਇਦਾ ਹੋਵੇਗਾ। ਤਾਂ ਦੋਸਤੋ, ਜੇ ਤੁਸੀਂ ਲਗਾਤਾਰ ਸੌਂਫ ਵਾਲਾ ਪਾਣੀ ਇਸ ਤਰੀਕੇ ਨਾਲ ਪੀਂਦੇ ਹੋ ਤਾਂ ਦੋਸਤੋ ਇੱਕ ਮਹੀਨੇ ਦੇ ਵਿੱਚ ਤੁਹਾਡਾ ਪੰਜ ਤੋਂ ਦਸ ਕਿਲੋ ਵਜ਼ਨ ਘਟ ਜਾਵੇਗਾ। ਇਹ ਸੌਂਫ ਦਾ ਪਾਣੀ ਤੁਹਾਡੇ ਵਜ਼ਨ ਨੂੰ ਬਹੁਤ ਹੀ ਜਲਦੀ ਘੱਟ ਕਰਦਾ ਹੈ। ਇਹ ਤੁਹਾਡੇ ਵਜ਼ਨ ਨੂੰ ਕਿਵੇਂ ਘੱਟ ਕਰੇਗਾ, ਮੈਂ ਤੁਹਾਨੂੰ ਉਹ ਦੱਸਦਾ ਹਾਂ। ਦਰਅਸਲ ਸੌਂਫ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਫਾਈਬਰ ਹੁੰਦਾ ਹੈ। ਇਹ ਫਾਈਬਰ ਆਪਣੇ ਸਰੀਰ ਦੇ ਲਈ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਅਤੇ ਵਜ਼ਨ ਨੂੰ ਘੱਟ ਕਰਨ ਦੇ ਲਈ ਫਾਈਬਰ ਬਹੁਤ ਹੀ ਲਾਭਕਾਰੀ ਹੈ। ਇਹ ਫਾਈਬਰ ਆਪਣੇ ਮੈਟਾਬੋਲਿਜ਼ਮ ਰੇਟ ਨੂੰ ਬਹੁਤ ਤੇਜ਼ ਕਰਦਾ ਹੈ, ਜਿਸ ਨਾਲ ਕੈਲਰੀਜ਼ ਬਹੁਤ ਹੀ ਤੇਜ਼ੀ ਦੇ ਨਾਲ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹੋ ਜਿਹੇ ਦੇ ਵਿੱਚ ਤੁਸੀਂ ਸੌਂਫ ਵਾਲਾ ਪਾਣੀ ਸਵੇਰੇ ਖਾਲੀ ਪੇਟ ਪੀਂਦੇ ਹੋ ਤਾਂ ਤੁਸੀਂ ਆਪਦੇ ਵਜ਼ਨ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਘੱਟ ਕਰ ਸਕਦੇ ਹੋ। ਇੰਨਾ ਹੀ ਨਹੀਂ, ਸੌਂਫ ਦੇ ਅੰਦਰ ਕਾਫੀ ਮਾਤਰਾ ਦੇ ਵਿੱਚ ਆਇਰਨ ਹੁੰਦਾ ਹੈ। ਇਹ ਆਇਰਨ ਆਪਣੇ ਸਰੀਰ ਦੇ ਵਿੱਚੋਂ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਇਹੋ ਜਿਹੇ ਲੋਕ ਜਿਨ੍ਹਾਂ ਨੂੰ ਅਨੀਮੀਆ ਦੀ ਪ੍ਰੋਬਲਮ ਹੈ, ਉਹਨਾਂ ਨੂੰ ਸਵੇਰੇ ਖਾਲੀ ਪੇਟ ਸੌਂਫ ਵਾਲਾ ਪਾਣੀ ਪੀਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਖੂਨ ਬਣਦਾ ਹੈ ਅਤੇ ਅਨੀਮੀਆ ਦੀ ਪ੍ਰੋਬਲਮ ਦੂਰ ਹੁੰਦੀ ਹੈ। ਸੌਂਫ ਦਾ ਪਾਣੀ ਕੋਲੈਸਟਰੋਲ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਘੱਟ ਕਰਦਾ ਹੈ ਅਤੇ ਆਪਣੇ ਦਿਲ ਨੂੰ ਸਵਸਥ ਰੱਖਦਾ ਹੈ। ਅਤੇ ਜੇਕਰ ਕਿਸੇ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੈ ਤਾਂ ਇਹੋ ਜਿਹੇ ਲੋਕਾਂ ਨੂੰ ਸੌਂਫ ਵਾਲਾ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੁੰਦਾ ਹੈ। ਜੇਕਰ ਕਿਸੇ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ, ਜੇਕਰ ਉਸ ਦਾ ਬਲੱਡ ਪ੍ਰੈਸ਼ਰ ਲੋ ਹੁੰਦਾ ਹੈ ਜਾਂ ਫਿਰ ਹਾਈ ਹੁੰਦਾ ਹੈ, ਇਹਨਾਂ ਦੋਨਾਂ ਹੀ ਕੇਸਿਸ ਦੇ ਵਿੱਚ ਤੁਸੀਂ ਸਵੇਰੇ ਉੱਠ ਕੇ ਸੌਂਫ ਵਾਲਾ ਪਾਣੀ ਦਾ ਸੇਵਨ ਕਰੋ। ਇਸ ਦੇ ਨਾਲ ਤੁਹਾਡੀ ਬੀਪੀ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਵੇਗੀ। ਜੇਕਰ ਤੁਹਾਨੂੰ ਪੇਟ ਦੇ ਨਾਲ ਰਿਲੇਟਡ ਕੋਈ ਵੀ ਸਮੱਸਿਆ ਹੈ, ਤੁਹਾਡੇ ਗੈਸ ਬਣਦੀ ਹੈ, ਤੁਹਾਡੇ ਐਸਿਡਿਟੀ ਬਣਦੀ ਹੈ, ਤਾਂ ਇਹੋ ਜਿਹੇ ਦੇ ਵਿੱਚ ਵੀ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਸੌਂਫ ਵਾਲਾ ਪਾਣੀ ਪੀ ਸਕਦੇ ਹੋ। ਇਸ ਦੇ ਨਾਲ ਤੁਹਾਡਾ ਪੇਟ ਠੀਕ ਰਹੇਗਾ ਅਤੇ ਪੇਟ ਦੇ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ। ਸੌਂਫ ਦਾ ਪਾਣੀ ਸਾਨੂੰ ਕੈਂਸਰ ਤੋਂ ਵੀ ਬਚਾ ਕੇ ਰੱਖਦਾ ਹੈ। ਦਰਅਸਲ ਸਰੀਰ ਦੇ ਵਿੱਚ ਕੈਂਸਰ ਸੈਲਸ ਹੁੰਦੇ ਹਨ। ਜਦੋਂ ਇਹ ਕੈਂਸਰ ਸੈਲਸ ਕਿਸੇ ਸਟਰਕਚਰ ਮੈਨਰਸ ਦੇ ਵਿੱਚ ਆਰਗੇਨਾਈਜ਼ ਹੋ ਜਾਂਦੇ ਹਨ, ਤਾਂ ਉਸ ਪਰਟੀਕੂਲਰ ਜਗ੍ਹਾ ਦੇ ਉੱਤੇ ਕੈਂਸਰ ਬਣ ਜਾਂਦਾ ਹੈ, ਯਾਨੀ ਕਿ ਜੋ ਕੈਂਸਰ ਦੀਆਂ ਕੋਸ਼ਿਕਾਵਾਂ ਹਨ ਉਹ ਵਿਕਸਿਤ ਹੋ ਜਾਂਦੀਆਂ ਹਨ। ਲੇਕਿਨ ਜੇਕਰ ਤੁਸੀਂ ਸੌਂਫ ਵਾਲੇ ਪਾਣੀ ਦਾ ਸੇਵਨ ਖਾਲੀ ਪੇਟ ਕਰਦੇ ਹੋ ਤਾਂ ਇਹ ਕੈਂਸਰ ਸੈਲਸ ਨੂੰ ਇਕੱਠਾ ਹੋਣ ਤੋਂ ਰੋਕਦਾ ਹੈ, ਯਾਨੀ ਕਿ ਉਹਨਾਂ ਨੂੰ ਬਣਨ ਤੋਂ ਹੀ ਰੋਕ ਦਿੰਦਾ ਹੈ। ਇਸ ਲਈ ਦੋਸਤੋ, ਸੌਂਫ ਵਾਲੇ ਪਾਣੀ ਪੀਣ ਦੇ ਨਾਲ ਤੁਸੀਂ ਕੈਂਸਰ ਵਰਗੀ ਗੰਭੀਰ ਬਿਮਾਰੀ ਤੋਂ ਵੀ ਬਚ ਸਕਦੇ ਹੋ। ਤਾਂ ਦੋਸਤੋ, ਇਹ ਤਾਂ ਸੀ ਸੌਂਫ ਵਾਲੇ ਪਾਣੀ ਪੀਣ ਦੇ ਫਾਇਦੇ। ਤਾਂ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।